ਧਰਤੀ ਮਾਤਾ ਮਹਿਲਾ ਵਿੰਗ ਸੇਵਾ ਸੁਸਾਇਟੀ ਦੀਆਂ ਔਰਤਾਂ ਵੱਲੋਂ ਜੋ ਬਿਰਧ ਆਸ਼ਰਮ ਚਲਾਇਆ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ ਧਰਤੀ ਮਾਤਾ ਮਹਿਲਾ ਵਿੰਗ ਸੇਵਾ ਸੁਸਾਇਟੀ ਦੀ ਪ੍ਰਧਾਨ ਜਸਵੰਤ ਕੌਰ ਦੇ ਗ੍ਰਹਿ ਵਿਖੇ ਉਹਨਾਂ ਨੇ ਮੀਟਿੰਗ ਕੀਤੀ। ਮੀਟਿੰਗ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਧਾਨ ਜਸਵੰਤ ਕੌਰ ਨੇ ਦੱਸਿਆ ਕਿ ਜੋ ਕਿ ਅਸੀਂ ਇਹ ਮਹਿਲਾ ਵੱਲੋਂ ਇਹ ਕਮੇਟੀ ਬਣਾਈ ਗਈ ਹੈ, ਇਸ ਕਮੇਟੀ ਦੇ ਵਿੱਚ ਜੋ ਅਸੀਂ ਵੱਖ-ਵੱਖ ਸਮਾਜ ਸੇਵੀ ਦੇ ਕੰਮ ਕਰਦੀਆਂ, ਕਿ ਜਿਵੇਂ ਅਸੀਂ ਪੌਦੇ ਲਾਉਣ ਦੇ ਕੰਮ ਕਰ ਰਹੀਆਂ। ਅਸੀਂ ਪਹਿਲਾਂ ਦੋ ਮਹੀਨੇ ਪਹਿਲਾਂ ਨਸ਼ਾ ਜਾਗਰੂਕ ਕੈਂਪ ਵੀ ਲਵਾਇਆ ਗਿਆ ਅਤੇ ਹੁਣ ਅਸੀਂ ਜੋ ਇੱਕ ਉਪਰਾਲਾ ਕੀਤਾ ਗਿਆ ਹੈ, ਅਸੀਂ ਇੱਕ ਬਜ਼ੁਰਗ ਔਰਤ ਦੀ ਦੇਖਭਾਲ ਕਰ ਰਹੇ ਹਾਂ। ਉਸ ਬਜ਼ੁਰਗ ਔਰਤ ਨੂੰ ਅਸੀਂ ਆਪਣੇ ਭੈਣਾਂ ਵੱਲੋਂ ਪੈਸੇ ਪਾ ਕੇ ਅਸੀਂ ਮਕਾਨ ਕਿਰਾਏ 'ਤੇ ਲੈ ਕੇ ਰਹਿ ਰਹੇ ਹਾਂ, ਪਰ ਕਿਸੇ ਵੀ ਸਮਾਜ ਸੇਵੀ ਨੇ ਜਾਂ ਕਿਸੇ ਅਹੁਦੇਦਾਰ ਨੇ ਜਾਂ ਕਿਸੇ ਨੇ ਵੀ ਸਾਡੀ ਕੋਈ ਮਦਦ ਨਹੀਂ ਕੀਤੀ। ਅਤੇ ਅਸੀਂ ਜੋ ਵੀ ਅਸੀਂ ਕੰਮ ਕਰਦੀਆਂ ਅਤੇ ਸਮਾਂ ਅਸੀਂ ਜੋ ਕਿਰਾਏ 'ਤੇ ਮਕਾਨ ਲੈਂਦੀਆਂ, ਉੱਥੇ ਜਾ ਕੇ ਵੀ ਕੋਈ ਸ਼ਰਾਰਤੀ ਅਨਸਰ ਸ਼ਰਾਰਤਾਂ ਕਰਦੇ ਆ, ਪਰ ਉਹਨਾਂ ਸ਼ਰਾਰਤੀ ਅਨਸਰਾਂ ਬਾਰੇ ਸਾਨੂੰ ਪਤਾ ਹੈ। ਜੋ ਵੀ ਕੋਈ ਗੱਲਬਾਤ ਬਣਦੀ ਤਾਂ ਅਸੀਂ ਉਹਨਾਂ ਸ਼ਰਾਰਤੀ ਅਨਸਰਾਂ ਦਾ ਨਾਮ ਹੀ ਲਵਾਂਗੀਆਂ। ਤੁਸੀਂ ਦੇਖ ਰਹੇ ਹੋ K S K news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਇਹ ਰਿਪੋਰਟ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਜੋ ਤੁਸੀਂ ਇਹ ਅੱਜ ਲੇਡੀਜ਼ ਇਕੱਠੀਆਂ ਹੋਈਆਂ ਔਰਤਾਂ, ਇਹ ਕਿਸ ਸੰਬੰਧ ਵਿੱਚ ਇਕੱਠੀਆਂ ਹੋਈਆਂ, ਕੀ ਕਾਰਨ ਹੈ ਇਹਨਾਂ ਦਾ?
ਇਹ ਵਾਹਿਗੁਰੂ ਜੀ ਧਰਤੀ ਮਾਤਾ ਸੇਵਾ ਸ- ਧਰਤੀ ਮਾਤਾ ਮਹਿਲਾ ਸੇਵਾ ਸੁਸਾਇਟੀ ਵੱਲੋਂ ਅਸੀਂ ਸਾਰੀਆਂ ਮਹਿਲਾ ਬੀਬੀਆਂ ਇਕੱਠੀਆਂ ਹੋਈਆਂ। ਅਸੀਂ ਵਾਹਿਗੁਰੂ ਜੀ ਧਰਤੀ ਮਾਤਾ ਸੇਵਾ ਸੁਸਾਇਟੀ ਰਜਿਸਟਰ ਵੱਲੋਂ ਅਸੀਂ ਅ- ਅਧੀਨ ਆ ਮਾਤਾ ਅਸੀਂ ਲੈ ਕੇ ਆਏ ਹਾਂ, ਬਜ਼ੁਰਗ ਅ, ਬਜ਼ੁਰਗ ਮਾਤਾ ਲੈ ਕੇ ਆਏ ਹਾਂ। ਅਸੀਂ ਬਿਰਧ ਆਸ਼ਰਮ ਦਾ ਕੰਮ ਨਾਲ ਕਰਦੇ ਹਾਂ।
ਕਿੰਨਾ ਕੁ ਚੱਕਰ ਹੋ ਗਿਆ ਜੀ ਤੁਹਾਨੂੰ ਇਹ?
ਇਹਨਾਂ ਨੂੰ ਜੀ ਆਇਆਂ ਨੂੰ ਵੀਹ ਬਾਈ ਦਿਨ ਹੋ ਗਏ ਜੀ।
ਤੇ ਇਹਨਾਂ ਨੂੰ ਦੇਖਭਾਲ ਇਹਨਾਂ ਦੀ ਕਿੱਥੇ ਕਰ ਰਹੇ?
ਅਸੀਂ ਵੀਰੇ ਇੱਕ ਕਮਰਾ ਕਿਰਾਏ ਤੇ ਲਿਆ ਹੋਇਆ ਹੈਗਾ। ਉਹ ਕਮਰਾ ਵੀ ਅਸੀਂ ਕਿਰਾਏ ਤੇ ਲਿਆ, ਯਾਨੀ ਕਿ ਅਸੀਂ ਜਿਹੜਾ ਵੀ ਘਰ ਲੈਂਦੇ ਹਾਂ ਉੱਥੇ ਕਈ ਸ਼ਰਾਰਤੀ ਇਹੋ ਜਿਹੇ ਅਨਸਰ ਹੈਗੇ ਕਿ ਸਾਨੂੰ ਘਰ ਘਰ ਵੀ ਕਿਰਾਏ ਤੇ ਨਹੀਂ ਲੈਣ ਦਿੰਦੇ। ਅਸੀਂ ਸਾਰੀਆਂ ਭੈਣਾਂ ਆਪਸ 'ਚ ਰਲ ਮਿਲ ਕੇ ਤੇ ਸਾਰਾ ਕਿਰਾਇਆ ਅਸੀਂ ਆਪਦੇ ਕੋਲੋਂ ਦਿੰਦੇ ਹਾਂ। ਉਸ ਕਰਕੇ ਕਈ ਇਹੋ ਜਿਹੇ ਸ਼ਰਾਰਤੀ ਅਨਸਰ ਹੈ ਕਿ ਸਾਨੂੰ ਸੇਵਾ ਕਰਨ ਦਾ ਕੋਈ ਗਲਤ ਕੰਮ ਨਹੀਂ ਹੈ, ਸਾਨੂੰ ਉਹ ਸੇਵਾ ਵੀ ਨਹੀਂ ਕਰਨ ਦਿੰਦੇ। ਲੇਕਿਨ ਉਹ ਆਨਸਰ ਚਾਰ ਕੁ ਜਿਹੜੇ ਸ਼ਰਾਰਤੀ ਅਨਸਰ ਹੈ, ਸਾਨੂੰ ਉਹਨਾਂ ਦੇ ਪਤਾ ਹੈ ਉਹ ਕੌਣ ਆ, ਉਹਨਾਂ ਦਾ ਨਾਮ ਵੀ ਪਤਾ ਹੈ। ਪਰ ਜਦ ਸਾਡੇ ਉੱਥੇ ਕੁਛ ਵੀ ਸਾਡੇ ਗਿਆਰਾਂ ਬਾਰਾਂ ਬੀਬੀਆਂ ਵਿੱਚੋਂ ਕਿਸੇ ਨੂੰ ਕੁਛ ਹੋ ਗਿਆ ਜਾਂ ਸਾਡੇ ਆਸ਼ਰਮ ਵਿੱਚ ਕੁਛ ਵੀ ਹੋ ਗਿਆ, ਅਸੀਂ ਉਹਨਾਂ ਦਾ ਹੀ ਨਾਂ ਲਵਾਂਗੇ।
ਤੁਸੀਂ ਆਮ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ?
ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜੇ ਵੀ ਹੋਰ ਸਮਾਜ ਸਮਾਜ ਸੇਵੀ ਵੀਰ ਜਾਂ ਕੋਈ ਭੈਣਾਂ ਹੈਗੀਆਂ, ਉਹ ਵੱਧ ਤੋਂ ਵੱਧ ਸਾਡੀ ਮਦਦ ਕਰਨ ਦੀ ਕੋਸ਼ਿਸ਼ ਕਰਨ, ਕਿਉਂਕਿ ਅਸੀਂ ਸਾਰੇ ਆਪਸ 'ਚ ਹੀ ਬੀ- ਭੈਣਾਂ ਰਲ ਮਿਲ ਕੇ ਸਾਰਾ ਅਸੀਂ ਇਹ ਕੰਮ ਚਲਾ ਰਹੀਆਂ।
ਤੁਸੀਂ ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜਿਹੜੇ ਮੰਨ ਲਾ ਵੀ ਆਪਣੇ ਬਜ਼ੁਰਗਾਂ ਨੂੰ ਘਰ ਦੇ ਵਿੱਚੋਂ ਬਾਹਰ ਕੱਢ ਦਿੰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਵੀਰੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਆਪਣੇ ਮਾਂ-ਬਾਪ ਦੁਨੀਆ ਤੇ ਵਾਰ-ਵਾਰ ਨਹੀਂ ਮਿਲਦੇ, ਜਿੰਨਾ ਹੋ ਸਕੇ ਉਹਨਾਂ ਦੀ ਆਪਦੇ ਬਜ਼ੁਰਗਾਂ ਦੀ ਦੇਖਭਾਲ ਘਰ ਹੀ ਕਰਨ। ਅਗਰ ਜੇ ਲੋਕ ਘਰ ਆਪਦੇ ਬਜ਼ੁਰਗਾਂ ਦੀ ਦੇਖਭਾਲ ਕਰਨ ਤਾਂ ਉਹਨਾਂ ਨੂੰ ਬਿਰਧ ਆਸ਼ਰਮਾਂ 'ਚ ਕਿਉਂ ਜਾਣਾ ਪਵੇ। ਚਲੋ ਉਹ ਤਾਂ ਜ਼ਰੂਰ ਆਪਾਂ ਮੰਨਿਆ ਵੀ ਜਿਨ੍ਹਾਂ ਨੂੰ ਕੋਈ ਵੀ ਸਾਂਭਣ ਵਾਲਾ ਹੈ ਨਹੀਂ ਜਾਂ ਕਿਸੇ ਬੇਟਾ ਹੈ ਨਹੀਂ ਜਾਂ ਕੋਈ ਹੈ, ਉਹ ਤਾਂ ਆਪਾਂ ਮੰਨੇ ਵੀ ਜਿਵੇਂ ਆਪ ਵਿਚਾਰੀ ਹੈਗੀ ਹੈ ਇੱਦਾਂ ਤਾਂ ਆਪਾਂ ਚਲ ਲੈ ਕੇ ਆਏ, ਇਹਨਾਂ ਦੀ ਸੇਵਾ ਕਰਨਾ ਆਪਣਾ ਫਰਜ਼ ਵੀ ਹੈ। ਪਰ ਜਿਹੜੇ ਬੱਚੇ ਨਹੀਂ ਆਪਦੇ ਮਾਂ-ਬਾਪ ਨੂੰ ਸਾਂਭਦੇ, ਫਿਰ ਉਹ ਵਿਚਾਰੇ ਬਿਰਧ ਆਸ਼ਰਮ ਤਾਂ ਜਾਣਗੇ ਹੀ ਫਿਰ।